ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਚੱਲਦਾ ਜੀ ਕੰਮਕਾਰ ਖੇਤ ਭੱਠੇ ਵਾਲੇ ਪਲਾਟ ਦੇ ਵਿੱਚ, ਜੋ ਮਾੜੇ ਮੋਟੇ ਡੱਕੇ ਮਰੇ ਹੋਏ ਨੇ ਤੇ ਉਹ ਲਾ ਰਹੇ ਨੇ ਬੰਦੇ। ਆਹ ਲਓ, ਕਰੋ ਚੈੱਕ। ਮੋਟਰ ਵੀ ਚੱਲਦੀ ਆ ਮਿੱਤਰੋ। ਸੰਗਰਾਂਦ ਆ ਅੱਜ, ਬਾਬਾ ਜੀ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ। ਲਓ ਜੀ ਮਿੱਤਰੋ, ਝੋਨਾ ਤਕਰੀਬਨ ਆਪਣੇ ਏਰੀਏ 'ਚ ਨਿਬੜ ਗਿਆ ਕੰਮ ਤੇ ਮੱਕੀ ਦਾ ਵੀ ਨਿਬੜ ਗਿਆ। ਕਿਹੜੇ ਕਿਹੜੇ ਏਰੀਏ 'ਚ ਮੱਕੀ ਦਾ, ਝੋਨੇ ਦਾ ਕੰਮ ਨਿਬੜ ਗਿਆ, ਦੱਸੋ ਮਿੱਤਰੋ ਕਮੈਂਟਾਂ ਦੇ ਵਿੱਚ। ਆਪਣੇ ਤਾਂ ਨਿਬੜ ਗਿਆ, ਲਓ ਤੁਹਾਡੇ ਸਾਹਮਣੇ ਆ ਤੇ ਸਾਰਾ ਝੋਨਾ ਲੱਗ ਗਿਆ ਤੇ ਤੁਰ ਵੀ ਪਿਆ। ਆਪਣਾ ਇਕੱਲਾ ਪਲਾਟ ਸਿਰਫ ਪਨੀਰੀ ਵਾਲਾ ਰਹਿੰਦਾ, ਬਾਕੀ ਹਲੇ ਦੋ ਚਾਰ ਘਰਾਂ ਦਾ ਹੀ ਚੱਲਦਾ ਕੰਮ, ਬਾਕੀ ਤਾਂ ਤਕਰੀਬਨ ਲਵੇ ਹੀ ਆ ਸਾਰਿਆਂ ਦਾ। ਜਿਨ੍ਹਾਂ ਦੀ ਕੋਈ ਮੱਕੀ ਮਾੜੀ ਮੋਟੀ ਲੇਟ ਤੀ, ਇੱਕ ਦੋ ਦਿਨ 'ਚ ਵੱਢੀਆਂ ਗਈਆਂ ਨੇ, ਉਹਨਾਂ ਦਾ ਹੀ ਕੰਮ ਰਹਿੰਦਾ। ਆਪਣਾ ਸਿਰਫ ਪਨੀਰੀ ਪਨੀਰੀ ਵਾਲਾ ਰਹਿੰਦਾ, ਉਹ ਵੀ ਤਾਂ ਰੱਖੀ ਬੈਠੇ ਆ ਵੀ ਚੱਲ ਜਿਹੜੇ ਮਾੜੇ ਮੋਟੇ ਡੱਕੇ ਲੱਗਣ ਵਾਲੇ ਨੇ ਕਿਸੇ ਪਲਾਟਾਂ 'ਚ, ਉਹ ਲੱਗ ਜਾਣ। ਵੈਸੇ ਕੰਮ ਨਿਬੜਿਆ ਹੋਇਆ। ਖਾਦਾਂ ਚੱਲੀ ਜਾਂਦੀਆਂ ਨੇ, ਜਿੱਦਾਂ ਜਿੱਦਾਂ ਦੇ ਪਲਾਟ ਨੇ ਉੱਦਾਂ ਉੱਦਾਂ ਖਾਦਾਂ ਪਾਈ ਜਾਂਦੇ ਆ। ਕਿਸੇ 'ਚ ਮਿਲਾ ਕੇ ਸਮਾਨ ਜੋ ਵੀ ਪਾਉਣਾ ਹੈ ਤੇ ਕਿਸੇ 'ਚ ਇਕੱਲਾ ਸਿੰਪਲ ਯੂਰੀਆ, ਜਿੱਦਾਂ ਵੀ ਹੈਗਾ, ਖੇਤ ਹੌਲੇ ਤਕੜੇ ਜੋ ਵੀ ਹੈਗੇ, ਚੱਲੀ ਜਾਂਦਾ ਕੰਮ ਕਾਰ। ਲੱਗਿਆ ਜੀ ਅੱਜ ਲੈਂਟਰ ਪੈਣ ਉੱਪਰਲੀ ਵੀ ਸਟੋਰੀ ਦਾ, ਕਰਤਾ ਜੀ ਕੰਮ ਸਟਾਰਟ। ਫਿਟਿੰਗ ਫੁਟਿੰਗ ਕਰ ਲਈ ਮਸ਼ੀਨ ਦੀ, ਆ ਦੇਖੋ। ਕਰੋ ਚੈੱਕ। ਤੇਲ ਤੂਲ ਪਲੇਟਾਂ ਦੇ ਇਹਨਾਂ ਨੇ ਮਾਰ ਲਿਆ, ਡੀਜ਼ਲ ਮਾਰਦੇ ਹੁੰਦੇ ਨੇ ਵੀ ਨਾਲ ਨਾ ਫੜੀਆਂ ਜਾਣ। ਬਿਜਲੀ ਵਾਲੀ ਫਿਟਿੰਗ ਦਾ ਵੀ ਪਾਈਪ ਕਾਫੀ ਪਾਏ ਹੋਏ ਨੇ ਉੱਪਰ ਵੀ। ਲਓ ਜੀ, ਕਰਤੀ ਮਸ਼ੀਨ ਸਟਾਰਟ ਤੇ ਪਹਿਲਾ ਘਾਣਾ ਕਰਤਾ ਸਟਾਰਟ। ਆ ਮੂਹਰੇ ਸਿਰਫ ਜਿਹੜਾ ਪਾਇਆ, ਇਹ ਲੈਂਟਰ ਨਹੀਂ ਪਾਉਣਾ ਇਹਦੇ ਤੇ, ਇਹ ਸਿਰਫ ਮਾਲ ਪਾਉਣ ਲਈ ਢੰਗ ਨਾਲ ਤਿਆਰ ਜਿਹੜਾ ਰਲਿਆ ਹੋਇਆ ਮਿਕਸਚਰ ਉੱਤੇ ਲੈ ਕੇ ਜਾਣ ਲਈ ਕਰਿਆ ਬਸ ਪੜਛੱਤੀ ਜੀ। ਆ ਆਉਂਦਾ ਲੋਡਰ ਰੇਤੇ ਵਾਲਾ, ਇੱਥੇ ਲਹਾ ਲੈਣਾ ਨਾਲ ਹੁੰਦੇ, ਪਹਿਲਾਂ ਟਰਾਲੀ ਭਰੀ ਸੀ।
ਲਓ ਜੀ ਮਿੱਤਰੋ, ਦੋ ਕਮਰਿਆਂ ਦਾ ਪੈ ਗਿਆ ਲੈਂਟਰ, ਤੀਜੇ ਦਾ ਚੱਲਦਾ ਕੰਮ ਕਾਰ। ਬਹੁਤ ਨਜਾਇਜ਼ ਧੁੱਪ ਆ ਅੱਜ। ਮਿੱਤਰੋ, ਚੱਲੀ ਜਾਂਦਾ ਕੰਮ ਕਾਰ ਹਲੇ, ਦੇਖਦੇ ਆ ਜਾ ਕੇ ਉੱਤੇ ਕਿੰਨਾ ਕੁ ਪੈ ਗਿਆ। ਆ ਦੇਖੋ, ਲੱਗੇ ਹੋਏ ਨੇ ਵਿਚਾਰੇ। ਅੱਜ ਧੁੱਪ ਨੇ ਬਹੁਤ ਵੱਸ ਕਰਾਈ ਹੋਊਗੀ, ਬਹੁਤ ਜ਼ਿਆਦਾ ਗਰਮੀ ਸੀ, ਨਜਾਇਜ਼ ਗਰਮੀ ਸੀ ਬਹੁਤ ਜ਼ਿਆਦਾ। ਜੀ ਅੱਧਾ ਕੁ ਪੈ ਗਿਆ ਜੀ ਲੈਂਟਰ ਮੈਨੂੰ ਲੱਗਦਾ, ਹਾਂ, ਅੱਧੇ ਕੁ ਦੇ ਏੜ ਗੇੜ ਕੰਮ। ਮਿਸਤਰੀ ਸਾਹਿਬ ਆਪ ਲੱਗੇ ਮੂਹਰੇ, ਹੁਣ ਕੋਈ ਡਿਜ਼ਾਈਨ ਡਿਜ਼ੂਨ ਸੈੱਟ ਕਰ ਰਹੇ ਨੇ।
ਅੱਜ ਲੈਂਟਰ ਛੋਟਾ ਸੀ ਜੀ, ਇੱਥੇ ਧੱਕੂ ਲਾਇਆ ਨਹੀਂ ਜੀ ਫਿਰ।
ਹਾਂ।
ਇਹਦੇ ਕਰਕੇ ਜੀ ਥੋੜਾ ਜਿਹਾ ਲੈਂਟਰ ਘੱਟ ਕਰਕੇ ਧੱਕੂ ਸਾਨੂੰ ਲਾਉਣਾ ਨਹੀਂ, ਨਹੀਂ ਤਾਂ ਹੁਣ ਕੱਦਾ ਪੈ ਜਾਣਾ ਸੀ ਉਹ ਤੋਂ।
ਅੱਜ ਗਰਮੀ ਵੀ ਜ਼ਿਆਦੇ ਆ ਥੋੜੀ ਜੀ।
ਹਾਂ ਜੀ, ਗਰਮੀ ਵੀ ਬਹੁਤ ਆ ਜੀ, ਇਹ ਵੀ ਕਹਿੰਦੇ ਉਹਨਾਂ ਨਾਲ।
ਨੋਨਾ ਬਾਈ ਵੀ ਆਇਆ ਵਾ ਛੁੱਟੀ।
ਗਰਮੀ ਹੈਗੀ ਆ ਜੀ ਬਹੁਤ।
ਆਹ ਆਪਣਾ ਪਿੰਡ ਦਾ ਗੁਰਦੁਆਰਾ ਸਾਹਿਬ ਆ, ਕਰੋ ਦਰਸ਼ਨ। ਲਾ ਦੇਣਗੇ ਹਲੇ ਵੀ ਘੰਟਾ ਡੇਢ ਘੰਟਾ ਮੱਲੋ ਮੱਲੀ। ਆਹ ਸਰੀਏ ਕਾਹਦੇ ਵਾਸਤੇ ਪਾ ਰਹੇ ਹੈ?
ਝੋਪੜੀ ਆ ਜੀ।
ਅੱਛਾ, ਉਹ ਪਹਿਲਾਂ ਹੀ ਦੇਣੇ ਨੇ ਵਿੱਚ।
ਹਾਂ, ਇਹ ਝੋਪੜੀ ਵਿੱਚੋਂ ਕੱਢਣੀ ਆਪਾਂ ਨੇ।
ਠੀਕ ਆ। ਮਿੱਤਰੋ, ਕਰੋ ਚੈੱਕ, ਨੀਚੇ ਰੇਹ ਪਾਏ ਦਾ ਇੰਨਾ ਫਾਇਦਾ ਹੈ ਵੀ ਨਾਲ ਹੁੰਦੇ ਝੋਨਾ ਚੱਲ ਪਿਆ। ਕਰੋ ਚੈੱਕ, ਤੁਹਾਡੇ ਸਾਹਮਣੇ ਹੀ ਆ। ਇਹ ਉਹੀ ਪਲਾਟ ਆ ਜਿਹਦੇ 'ਚ ਆਪਾਂ ਉਦਣ ਝੋਨਾ ਪਾਉਂਦੇ ਸੀ ਟਰੈਕਟਰ ਨਾਲ। ਤੇ ਦੇਖੋ ਚੱਲ ਪਿਆ। ਮੌਸਮ ਅੱਜ ਬੱਦਲਵਾਈ ਵਾਲਾ ਹੋ ਗਿਆ। ਦੇਖੋ, ਮਾੜੀਆਂ ਜਿਹੀਆਂ ਬਰੀਕ ਜੀ ਭੂਰ ਜੀ ਸਿੱਟ ਕੇ ਚਲਿਆ ਗਿਆ। ਕੀ ਕਰਦਾ ਪਰਮਾਤਮਾ, ਉਹਦੇ ਰੰਗਾਂ 'ਚ ਹੈ ਜੋ ਵੀ ਕੁਛ ਹੈਗਾ। ਇੱਧਰਲਾ ਤਾਂ ਕਰ ਗਿਆ ਚਾਰ ਚਾਰ ਪੰਜ ਪੰਜ ਟਾਂਗਾਂ, ਬੂਝਾ ਬਣਾ ਚੱਲਿਆ, ਜਾਂਦਾ ਖਿੱਚੀ ਕੰਮ ਨੂੰ। ਆਹ ਪਲਾਟ 'ਚ ਵੀ ਆਪਾਂ ਥੱਲੇ ਪਾ ਕੇ ਸਟਾਰਟ ਕਰਿਆ ਕੰਮ ਇੱਥੋਂ ਪਹਿਲੇ ਦਿਨ। ਆਹ ਕਿਆਰਿਆਂ 'ਚ ਦੋਹਾਂ 'ਚੋਂ ਪਰਲਿਆਂ 'ਚੋਂ ਕੱਦੂ 'ਚ ਰੇਹ ਪਾ ਕੇ ਮਿਲਾ ਕੇ।
ਬਹੁਤ ਵਧੀਆ ਚੱਲਿਆ ਝੋਨਾ ਸਾਰਾ ਤੇ ਥੋੜ੍ਹੀ ਜਿਹੀ ਮਿਹਰ ਹੋ ਜਾਂਦੀ ਪਰਮਾਤਮਾ ਦੀ ਤੇ ਰੰਗ ਕੁਛ ਹੋਰ ਹੀ ਹੋਣਾ ਤੀ ਇਹਦਾ। ਪਰਮਾਤਮਾ ਦੀ ਮਿਹਰ ਨਹੀਂ ਹੋਈ, ਉਹਦੇ ਕਰਕੇ ਸਾਰੇ ਕਿਸਾਨਾਂ ਦਾ ਹੀ ਇਦਾਂ ਦਾ ਹੀ ਇੱਕ ਸਾਰੇ ਆ। ਬਹੁਤ ਮਿਹਨਤ ਆ ਇਹ ਬੰਦਿਆਂ ਦੀ, ਬਹੁਤ ਜ਼ਿਆਦਾ, ਬਹੁਤ ਨਜਾਇਜ਼ ਮਿਹਨਤ ਆ। ਬਹੁਤ ਜ਼ਿਆਦਾ ਜ਼ੋਰ ਦਾ ਕੰਮ ਆ। ਸਾਰੇ ਤਸਲੇ ਤੁਸਲੇ ਯਾਦ ਰੱਖਣੇ ਵੀ ਕਿੰਨੇ ਪਾਉਣੇ ਆ, ਕਿੰਨੇ। ਜੀ ਮਿੱਤਰੋ, ਖੇਤਾਂ ਦੀ ਰੌਣਕ ਸੌਲੀ ਦਿਆਂ ਦੀ ਦੇਖੋ। ਆਓ ਖੜੀ ਆ, ਉਹ ਦੇਖੋ ਮੋਟਰ। ਲਾਈਟ ਘੱਟ ਆਉਂਦੀ ਆ, ਉਹ ਦੇਖਣ ਚੱਲੇ ਆ ਟਰਾਂਸਫਾਰਮ ਤੇ। ਇੱਕ ਮੋਟਰ ਨਹੀਂ ਚੱਲ ਰਹੀ ਉਰੇ ਵਾਲੀ। ਜਦ ਫੇਸ ਦੇਖਿਆ, ਇੱਕ ਚ ਆ ਨਹੀਂ ਰਿਹਾ, ਥੋੜਾ ਜਿਹਾ ਆਉਂਦਾ। ਫੇਰ ਤੂੰ ਇਉਂ ਟੱਕਰਾਂ ਮਾਰੀ ਜਾਂਦਾ, ਜਾਂ ਤਾਂ ਉਰੇ ਫਿਊਜ਼ ਉੜਿਆ ਹੋਊਗਾ ਟਰਾਂਸਫਾਰਮ ਤੇ ਦੇਖ। ਆਹ ਤੀ ਗਿਆ ਇਹਦਾ ਟਰਾਂਸਫਾਰਮ। ਸੂਰਜ ਚੱਲਿਆ ਛਿਪ। ਮਿੱਤਰੋ, ਮੋਟਰ ਆਪਾਂ ਚਲਾਤੀ ਤੇ ਇੱਕ ਜੈਂਪਰ ਫੁਕਿਆ ਇਹਦੀ, ਥੱਲੇ ਵਾਲਾ ਸੁੱਚ ਕੱਟ ਕੇ ਲਾਣੇਦਾਰ ਨੇ ਲਾਤਾ। ਮੈਂ ਤਾਂ ਕਿਹਾ ਤੀ ਵੀ ਬਿਜਲੀ ਵਾਲਿਆਂ ਨੂੰ ਕਰ ਦਿੰਦੇ ਆ ਫੋਨ, ਲਾਣੇਦਾਰ ਆਪੇ ਚੜ ਗਿਆ, ਫਿਰ ਲਾਤਾ। ਲਓ, ਪਨੀਰੀ ਵਾਲੇ ਕਿਆਰੇ ਕਰੋ ਚੈੱਕ। ਤੇ ਹਰਬਾਜ ਰੋਜ਼ ਹੀ ਆ ਜਾਂਦਾ ਨਹਾਉਣ ਦੇ ਚੱਕਰ 'ਚ, ਨਹਾ ਰਿਹਾ ਔਲੂ ਤੇ ਆਨੰਦ ਆਉਂਦਾ ਕਹਿੰਦਾ ਨਹਾ ਕੇ ਖੁੱਲੇ ਪਾਣੀ 'ਚ। ਪਿਛਲੇ ਸਾਲ ਤੇ ਉਦੋਂ ਪਿਛਲੇ ਸਾਲ ਘਰੇ ਆਪਾਂ ਨੇ ਵੱਢੀ ਵੀ ਤੀ ਉਹ, ਉੱਥੇ ਬੜੇ ਟੱਪਦੇ ਤੇ, ਤੇ ਐਤਕੀ ਉਹ ਮਕਾਨ ਪੈਣ ਕਰਕੇ ਉਧਰ ਪਈ ਆ। ਉਹ 'ਚ ਸਮਿੰਟ ਸਮੁੰਟ ਘੋਲਦੇ ਰਹੇ ਨੇ ਬੰਦੇ ਤੇ ਉਹ ਟੈਂਕੀ ਵੱਢੀ ਵੀ ਤੀ ਜਿਹੜੀ, ਉਹਦੇ ਕਰਕੇ ਉਹ ਵਰਤੀ ਨਹੀਂ। ਇੰਨੀ ਗਰਮੀ ਗਰਮੀ ਟੂਟੀ ਥੱਲੇ ਰੱਖ ਕੇ ਉਹਨੂੰ ਭਰ ਕੇ ਉਹਦੇ 'ਚ ਨਹਾਉਂਦੇ ਹੁੰਦੇ ਤੀ ਤੇ ਹੁਣ ਮੋਟਰ ਤੇ ਆ ਕੇ ਨਹਾ ਲੈਂਦਾ। ਤੇ ਥੋੜਾ ਜਿਹਾ ਪੜ੍ਹਾਈ ਦਾ ਲੋਡ ਵੀ ਵੱਧ ਗਿਆ, ਉਹਦੇ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਵੀ ਕਲਾਸ ਵੱਡੀ ਹੋ ਗਈ ਤੇ ਟਾਈਮ ਘੱਟ ਲੱਗਦਾ ਤਾਂ ਫਿਰ, ਨਹੀਂ ਤਾਂ ਅੱਧਾ ਘੰਟਾ ਉਹਦੇ 'ਚ ਡੁੱਬੀ ਜਾਂਦੇ ਤੇ ਮਾਰੀ ਜਾਂਦੇ ਤੇ ਛਾਲਾਂ। ਲਓ ਜੀ, ਕਰੋ ਚੈੱਕ। ਘੈਂਟ ਆ ਉਰੇ ਸਾਰੇ ਜ਼ਿਮੀਂਦਾਰਾਂ ਦੀ ਅਗੇਤੀ ਫਸਲ ਆ, ਸਾਰਿਆਂ ਦੀ, ਤਕਰੀਬਨ ਸਾਰਿਆਂ ਦੀ ਅਗੇਤੀ ਲਾਉਂਦੇ ਨੇ। ਅਗੇਤੀ ਤਾਂ ਲਾਉਂਦੇ ਨੇ ਤੇ ਪੂਸਾ ਵੀ ਲੱਗਦੀ ਹੈ ਤੇ ਥੋੜਾ ਜਿਹਾ ਜੇ ਕਿਤੇ ਕਹਿੰਦੇ ਮੀਂਹ ਮੂੰਹ ਪੈ ਜਾਵੇ, ਸੜਕ ਉੱਚੀ ਆ ਤੇ ਪਾਣੀ ਆਉਂਦਾ ਮਾੜਾ ਮੋਟਾ। ਡਰਾਉਂਦੇ ਰਹੇ ਨੇ ਆਪਾਂ ਨੂੰ ਜਾਣੀ, ਆਪਾਂ ਤਾਂ ਹਾਲੇ ਤੱਕ ਦੇਖਿਆ ਨਹੀਂ, ਓਕੇ ਆ ਰਿਪੋਰਟ। ਚਲੋ।
ਦੋ ਰੇਹ ਪੈ ਗਏ ਮਿੱਤਰੋ, ਇੱਕ ਕੱਦੂ 'ਚ ਤੇ ਇੱਕ ਝੋਨੇ ਨੂੰ। ਹੁਣ ਤੀਏ ਦੀ ਸਟਾਰਟਿੰਗ ਕਰਨੀ ਆ।